ਹਾਂਜੀ, ਸਤਿ ਸ੍ਰੀ ਅਕਾਲ। ਇਹ ਅੱਜ ਮੈਂ ਬੈਡ ਕਮੈਂਟਾਂ ਖਾਤਰ ਵੀਡੀਓ ਪਾਈ ਹੈ ਤੇ ਕੱਲ੍ਹ ਮੈਂ ਭੈਣ ਦਾ ਇੱਕ ਦਾ ਡਾਟਾ ਪਾਇਆ ਸੀਗਾ ਤੇ ਜਿਹੜੀ ਭੈਣ ਕਾਲੇ ਰੰਗ ਦੀ ਤੀ ਤੇ ਥੋੜ੍ਹੀ ਜਿਹੀ ਤੁਹਾਨੂੰ ਕਿਹਾ ਸੀ ਵੀ ਅੱਖ 'ਚ ਵੀ ਨੁਕਸ ਹੈ। ਇਹਦੇ ਵਿੱਚ ਹੱਸਣ ਵਾਲੀ ਗੱਲ ਤਾਂ ਕੋਈ ਹੈ ਨਹੀਂ ਗੀ, ਠੀਕ ਹੈ। ਇਹ ਜਿਹੜਾ ਨੁਕਸ ਹੈ, ਇਹ ਕਿਸੇ ਉਮਰ 'ਚ ਵੀ ਜਾ ਕੇ ਕਿਸੇ ਤੇ ਵੀ ਪੈ ਸਕਦਾ ਹੈ। ਕਿਉਂ ਕਿਸੇ ਦਾ ਮਜ਼ਾਕ ਉਡਾਉਂਦੇ ਹੋ? ਮੇਰੀ ਆਈਡੀ 'ਚ ਆ ਕੇ ਇਹੋ ਜਿਹੇ ਕਮੈਂਟ ਕਰਦੇ, ਇਹਨੂੰ ਵਿਆਹ ਕਰਾਉਣ ਨੂੰ ਕੀ ਲੱਗਿਆ ਹੋਇਆ ਹੈ, ਇਹ ਫਿਰ ਘਰੇ ਨਹੀਂ ਬੈਠਿਆ ਜਾਂਦਾ ਇਹ ਤੋਂ, ਇਹਨੂੰ ਲੰਡੀ ਨੂੰ ਕਹਿ ਘਰੇ ਬੈਠ। ਇਹ ਇਹੋ ਜਿਹੀਆਂ ਗੱਲਾਂ ਤੁਸੀਂ ਸੋਸ਼ਲ ਮੀਡੀਆ ਤੇ ਆ ਕੇ ਕਮੈਂਟਾਂ ਦੇ ਵਿੱਚ ਆਪਦੀਆਂ ਦੱਸਦੇ ਹੋ। ਤੁਹਾਡੇ ਘਰੇ ਧੀਆਂ ਭੈਣਾਂ ਹੈ ਨਹੀਂ ਗੀਆਂ? ਕਿਉਂ ਤੁਸੀਂ ਕਿਸੇ ਧੀ ਭੈਣ ਦਾ ਮਜ਼ਾਕ ਉਡਾਉਂਦੇ ਹੋ ਇੱਥੇ? ਜੇ ਮੈਨੂੰ ਅਗਲਾ ਕਹਿੰਦਾ, ਮੈਂ ਡਾਟਾ ਪਾ ਦਿੰਦੀ ਹਾਂ। ਮੈਂ ਤੁਹਾਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀ ਮਾੜੇ ਕਮੈਂਟ ਨਾ ਕਰਿਆ ਕਰੋ। ਜਿਹਨੇ ਦੇਖਣੀ ਹੈ ਦੇਖੋ ਵੀਡੀਓ, ਨਹੀਂ ਦੇਖਣੀ ਨਾ ਦੇਖੋ। ਤੇ ਕਿਸੇ ਧੀ ਭੈਣ ਦੀ ਜਦੋਂ ਵੀਡੀਓ ਪਾਈ ਹੁੰਦੀ ਹੈ ਜੀ, ਬੈਡ ਕਮੈਂਟ ਨਾ ਕਰਿਆ ਕਰੋ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਸਰਕਾਰੀ ਟੀਚਰ ਜੱਟਾਂ ਦੀ ਕੁੜੀ ਤੇ ਭੈਣ ਦੀ ਉਮਰ ਹੈਗੀ ਹੈ 51 ਸਾਲ ਤੇ ਵਧੀਆ ਮੁੰਡਾ ਚਾਹੀਦਾ ਜੀ ਜੱਟਾਂ ਦਾ, 5-7 ਕਿੱਲੇ ਪੈਲੀ ਹੋਵੇ ਤੇ ਕੁੜੀ ਬਿਲਕੁਲ ਕੁਮਾਰੀ ਹੈ ਜੀ। ਤੇ ਬਸ ਐਈਂ ਲੇਟ ਹੋ ਗਈ ਵਿਆਹ ਤੋਂ ਥੋੜ੍ਹਾ ਜਿਹਾ ਭੈਣ, ਤੇ ਉਹਨਾਂ ਨੇ ਮੈਨੂੰ ਰਿਕੁਐਸਟ ਕਰੀ ਹੈ ਵੀ ਆਪਣੀ ਵੀਡੀਓ ਜ਼ਰੂਰ ਪਾਓ ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਤਾਂ ਹਾਂਜੀ, ਸਤਿ ਸ੍ਰੀ ਅਕਾਲ। ਇੱਕ 45 ਕੁ ਸਾਲ ਦੀ ਲੇਡੀ ਹੋਰ ਆਈ ਹੈ ਜੀ ਆਪਣੇ ਕੋਲੇ। ਦੋ ਬੱਚੇ ਨੇ ਭੈਣ ਦੇ, ਦੋ ਹੀ ਬਾਹਰੇ ਨੇ ਤੇ ਆਪ ਭੈਣ ਕੋਲੇ 12 ਕਿੱਲੇ ਪੈਲੀ ਹੈ। ਤੇ ਜੇ ਕੋਈ ਮੇਰਾ ਵੀਰ ਗੋਦੀਆਂ ਵਾਲਾ, ਜਾਣੀ ਕਿ ਇੰਨੀ ਕੁ ਏਜ ਦੀ ਲੇਡੀ ਨਾਲ ਆਪਦਾ ਘਰ ਵਸਾਉਣਾ ਚਾਹੁੰਦਾ ਹੈ, ਤਾਂ ਮੇਰੇ ਇਹਦੇ ਵਿੱਚ ਆਈਡੀ ਦੇ ਵਿੱਚ ਕਮੈਂਟ ਕਰੋ ਜੀ ਤੇ ਜਾਂ ਫਿਰ ਮੈਨੂੰ ਡਾਟਾ ਭੇਜੋ ਆਪਦਾ। ਤੇ 5-4 ਕਿੱਲੇ ਮੁੰਡੇ ਦੇ ਕੋਲੇ ਹੋਣ, ਘਰ ਜਮਾਈ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਕੁੜੀ ਆਈ ਹੈ ਜੀ ਜੱਟਾਂ ਦੀ, ਇੱਧਰ ਕੋਟਕਪੂਰੇ ਏਰੀਏ ਦੇ ਵਿੱਚ। ਤੇ ਕੁੜੀ ਵਿਚਾਰੀ ਬਹੁਤ ਜ਼ਿਆਦਾ ਕਾਲੀ ਹੈ ਜੀ ਤੇ ਵਿਆਹ ਉਹਨਾਂ ਨੇ ਵਧੀਆ ਕਰਨਾ ਹੈ, ਘੱਟੋ ਘੱਟ 5-7, 10 ਲੱਖ ਤੱਕ ਉਹਨਾਂ ਨੇ ਵਿਆਹ ਤੇ ਲਾਉਣਾ ਹੈ। ਤੇ ਕੁੜੀ ਕਾਲੀ ਹੈ ਜੀ, ਥੋੜ੍ਹਾ ਜਿਹਾ ਭੈਣ ਦੇ ਅੱਖ 'ਚ ਵੀ ਨੁਕਸ ਹੈ। ਜੇ ਕੋਈ ਮੇਰਾ ਵੀਰ 5-6 ਕਿੱਲਿਆਂ ਦੇ ਵਿੱਚ ਹੈਗਾ ਤਾਂ ਮੇਰੇ ਨਾਲ ਜ਼ਰੂਰ ਸੰਪਰਕ ਕਰੋ। ਏਰੀਆ ਇੱਧਰਲਾ ਹੀ ਹੋਣਾ ਚਾਹੀਦਾ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਪ੍ਰਜਾਪਤ ਘੁਮਾਰਾਂ ਦਾ ਮੁੰਡਾ ਫੌਜੀ ਤੇ ਆਪਾਂ ਨੂੰ ਕੁੜੀ ਵੀ ਪ੍ਰਜਾਪਤ ਘੁਮਾਰਾਂ ਦੀ ਚਾਹੀਦੀ ਹੈ ਜੀ, ਘੱਟੋ ਘੱਟ ਕੁੜੀ ਬੀਏ ਹੋਵੇ ਜੀ। ਤੇ ਬਾਕੀ ਗੱਲ ਆਪਾਂ ਕਰਾਂਗੇ ਫੋਨ ਤੇ। ਤੇ ਆਪਾਂ ਨੂੰ ਚਾਹੀਦੀ ਹੈ ਪ੍ਰਜਾਪਤ ਘੁਮਾਰਾਂ ਦੀ ਕੁੜੀ, ਮੁੰਡਾ ਫੌਜੀ ਹੈ। ਜੇ ਕੋਈ ਮੇਰੀ ਭੈਣ ਫੌਜੀ ਵੀਰ ਦੀ ਚਾਹਨਾ ਰੱਖਦੀ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ।